ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ, ਨਾਮ ਦੀ ਦਾਤ, ਕਾਰੋਬਾਰਾਂ ਵਿੱਚ ਬਰਕਤਾਂ, ਹਰ ਮੈਦਾਨ ਫਤਿਹ ਬਖਸ਼ਣ ਤੇ ਸਰਬੱਤ ਦਾ ਭਲਾ ਚੱਜ ਦਾ ਵਿਚਾਰ ਗਰੁੱਪ ਦੇ ਗਰੁੱਪ ਦੀ ਟੌਨਿਕ, ਇਸ ਗਰੁੱਪ ਨੂੰ ਸਾਂਭਣ ਵਾਲੇ ਬਹੁਤ ਹੀ ਪਿਆਰੇ ਸਾਡੇ ਸਤਪਾਲ ਜਲੰਧਰੀ ਜੀ ਅਤੇ ਅਸ਼ੋਕ ਸਨੋਤਰਾ ਜੀ ਐਡਮਿਨ, ਆਪ ਜੀ ਸਾਡੀ ਪਿੱਠ ਤੇ ਥਾਪੜਾ ਦਿੰਦੇ ਰਹਿੰਦੇ ਹੋ, ਸਾਡੀਆਂ ਤਾਰੀਫਾਂ ਕਰਕੇ, ਸਾਨੂੰ ਪਿਆਰ ਦੇ ਕੇ। ਇੱਕ ਵੱਡਾ ਭਰਾ ਹੋਣ ਦੇ ਨਾਤੇ ਆਪ ਜੀ ਬਹੁਤ ਹੀ ਸਾਡੇ ਥਾਪੜਾ ਦਿੰਦੇ ਹੋ ਤੇ ਸਾਨੂੰ ਸੱਚ ਜਾਣਿਓ, ਮੈਂ ਇੱਕ ਸੌ ਇੱਕ ਪਰਸੈਂਟ ਸੱਚ ਬੋਲ ਰਿਹਾ, ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ, ਕਿ ਜਦੋਂ ਮੈਂ ਸਤਪਾਲ ਜਲੰਧਰੀ ਵੀਰ ਜੀ ਦੀ ਵੌਇਸ ਮੈਸੇਜ ਸੁਣੀ, ਸਾਰੇ ਦਿਨ ਦੀ ਮੇਰੀ ਥਕਾਵਟ ਲੱਥ ਗਈ ਤੇ ਇਹ ਨਵਾਂ ਤਾਜ਼ਾ ਹੋ ਗਿਆ ਮੈਂ ਜੀ। ਮੈਂ ਸੌਣ ਦੀ ਤਿਆਰੀ ਸੀਗਾ, ਪਰ ਜਦੋਂ ਸਤਪਾਲ ਜਲੰਧਰੀ ਵੀਰ ਜੀ ਦਾ ਵੌਇਸ ਮੈਸੇਜ ਸੁਣਿਆ ਤੇ ਹਨਾ ਉਹ ਸਾਰਾ ਸੁਣ ਕੇ ਮੈਂ ਵੇਖਿਆ, ਦੇਖੋ ਜੀ, ਉਹ ਕਹਿੰਦੇ ਨੇ ਕਿ ਰੱਬ ਦੀ ਨਿਗਾਹ ਸਾਰਿਆਂ ਦੇ ਉੱਤੇ ਹੁੰਦੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ, ਰੱਬ ਦੀ ਨਿਗਾਹ ਸਾਰੀ ਸ੍ਰਿਸ਼ਟੀ ਦੇ ਉੱਤੇ ਹੈ, ਉਹ ਕਿਉਂਕਿ ਸ੍ਰਿਸ਼ਟੀ ਦਾ ਰਚੇਤਾ ਹੈ। ਤੇ ਅੱਜ ਮੈਂ ਨੋਟ ਕੀਤੀ ਹੈ, ਓਨੀ ਮੇਰੀ ਨਿਗਾਹ ਵੀ ਨਹੀਂ ਹੈਗੀ, ਮੈਂ ਵੀ ਨਹੀਂ ਬੋਲ ਸਕਿਆ ਕਦੀ। ਤੇ ਸਤਪਾਲ ਜਲੰਧਰੀ ਜੀ ਸਾਰੀਆਂ ਪੋਸਟਾਂ ਤੇ ਹਨਾ ਪੂਰੀ ਨਿਗਾਹ ਰੱਖਦੇ ਨੇ ਤੇ ਪੂਰਾ ਦਿਲੋਂ ਪਿਆਰ ਦਿੰਦੇ ਹਨ। ਜੋ ਡਿਜ਼ਰਵ ਕਰਦਾ ਉਸ ਦੀ ਉਤਨੀ ਤਾਰੀਫ ਕਰਦੇ ਹਨ, ਉਸ ਨੂੰ ਪਿਆਰ ਸਤਿਕਾਰ ਦਿੰਦੇ ਹਨ ਆਪਣੇ ਸੁੰਦਰ ਸ਼ਬਦਾਂ ਦੁਆਰਾ। ਤੇ love you brother, you are my big brother. ਔਰ ਸਾਡੇ ਤੋਂ ਦੋਵਾਂ ਤੋਂ ਵੱਡੇ ਬ੍ਰਦਰ ਹੈਗੇ ਨੇ ਅਸ਼ੋਕ ਸਨੋਤਰਾ ਜੀ, ਤੇ ਮੈਂ ਤੁਹਾਡੇ ਦੋਵਾਂ ਤੋਂ ਛੋਟਾ ਭਰਾ, ਤੁਹਾਡਾ ਲਾਡਲਾ ਨਿੱਕਾ ਜਿਹਾ ਭਰਾ ਭਾਈ ਵਰਿੰਦਰ ਸਿੰਘ ਨਿਰਮਾਣ।
ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ।